ਹਾਂਜੀ ਸਰ, ਕੀ ਨਾਮ ਹੈ ਆਪਣਾ?
ਪ੍ਰਿਤਪਾਲ ਸਿੰਘ।
ਅੱਜ ਆਪਾਂ ਵਾਇਸਲੈਸ ਸੈਕੰਡ ਅਨੀਹੋਮ ਦੀ ਜਿਹੜੀ ਸਾਲਾਨਾ ਰੈਲੀ ਆ, ਉੱਥੇ ਅੱਜ ਆਪਾਂ ਸ਼ਿਰਕਤ ਕੀਤੀ ਆ। ਥੋੜਾ ਜਿਹਾ ਸਾਡੇ ਵਿਊਅਰ ਨੂੰ ਆਪਣੇ ਬਾਰੇ ਦੱਸੋ ਕਿ ਤੁਹਾਡਾ ਕੀ ਵਰਕ ਹੈਗਾ ਆ?
ਮੇਰਾ ਪੇਜ ਹੈਗਾ ਡਿਵਾਈਨ ਵਰਲਡ ਪ੍ਰਿਤਪਾਲ ਸਿੰਘ ਇੰਸਟਾਗ੍ਰਾਮ ਦੇ ਉੱਤੇ ਔਰ ਸੇਮ ਹੀ ਨੇਮ ਦੇ ਉੱਤੇ YouTube and Facebook ਦੇ ਉੱਤੇ। ਤੇ ਮੈਂ ਡੌਗਸ ਵਾਸਤੇ ਕੰਮ ਕਰਦਾ ਹਾਂ, ਟ੍ਰੀਟਮੈਂਟਸ ਕਰਦਾ ਹਾਂ, ਉਹਨਾਂ ਦੀ ਫੀਡਿੰਗ ਕਰਦਾ ਹਾਂ। ਲੇਕਿਨ ਮੈਨੂੰ ਨਾ ਇੱਕ ਗੱਲ ਨਹੀਂ ਸਮਝ ਆਉਂਦੀ, ਹਰ ਰੋਜ਼ ਨਾ ਇੰਸਟਾਗ੍ਰਾਮ, ਫੇਸਬੁੱਕ ਐਂਡ YouTube ਦੇ ਉੱਤੇ ਹਜ਼ਾਰਾਂ ਵੀਡੀਓ ਚੜ੍ਹਦੀਆਂ ਜਿਹਦੇ ਵਿੱਚ ਡੌਗਸ ਦੇ ਬਾਰੇ ਅੱਛੀਆਂ ਗੱਲਾਂ ਦੱਸੀਆਂ ਜਾਂਦੀਆਂ। ਕਿਉਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਡੌਗਸ ਸਾਡੇ ਰਖਵਾਲੇ ਆ, ਹਰ ਜਗ੍ਹਾ ਤੇ ਸਾਡੀ ਰਾਖੀ ਕਰਦੇ ਆ ਔਰ ਹੋਰ ਵੀ ਬਹੁਤ ਜਗ੍ਹਾ ਪੁਲਿਸ ਦੇ ਵਿੱਚ ਕੰਮ ਆ ਰਹੇ ਆ, ਹਰ ਜਗ੍ਹਾ ਕੰਮ ਆ ਰਹੇ ਆ, ਜਿੱਥੇ ਜਿੱਥੇ ਵੀ ਯਾਨੀ ਕਿ ਸਟਰੀਟਸ ਦੇ ਵਿੱਚ ਔਰ ਵਿਲੇਜਸ ਦੇ ਵਿੱਚ ਹਰ ਜਗ੍ਹਾ ਸ਼ਾਪਸ ਦੇ ਉੱਤੇ ਰਾਤ ਨੂੰ ਡੌਗਸ ਰਾਖੀ ਕਰਦੇ ਆ, ਠੀਕ ਹੈ ਜੀ। ਹਰ ਰੋਜ਼ ਹਜ਼ਾਰਾਂ ਹੀ ਵੀਡੀਓ ਚੜ੍ਹਦੀ ਹੈ ਡੌਗਸ ਦੇ ਫੇਵਰ ਦੇ ਵਿੱਚ, ਪਰ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ? ਫਿਰ ਵੀ ਲੋਕਾਂ ਦੀ ਮਾਨਸਿਕਤਾ ਉੱਥੇ ਦੀ ਉੱਥੇ ਹੀ ਖੜੀ ਹੈ। ਡੌਗ ਦਿਖ ਗਿਆ, ਬਸ ਪੱਥਰ ਚੱਕੋ ਤੇ ਡੰਡਾ ਚੱਕੋ ਤੇ ਇਹਦੇ ਮਾਰੋ, ਠੀਕ ਹੈ ਜੀ। ਇਹ ਸਕੂਲਾਂ ਦੇ ਵਿੱਚ ਜ਼ਰੂਰ ਇਹ ਸਿੱਖਿਆ ਹੋਣੀ ਚਾਹੀਦੀ ਹੈ, ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਨਾ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਕਿ ਅਸੀਂ ਐਨੀਮਲਸ ਦੇ ਨਾਲ ਬਿਹੇਵ ਕਿੱਦਾਂ ਕਰਨਾ ਹੈ। ਇਹੀ ਸਿੱਖਿਆ ਸਾਡੇ ਇੱਥੇ ਵੀ ਸਕੂਲਾਂ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਪੜ੍ਹਾਇਆ ਜਾਣਾ ਚਾਹੀਦਾ ਕਿ ਜਦੋਂ ਵੀ ਕੋਈ ਐਨੀਮਲਸ, ਕੋਈ ਵੀ ਵਾਇਸਲੈਸ ਐਨੀਮਲਸ ਉਹਨਾਂ ਨੂੰ ਦਿਖਦਾ ਹੈ, ਉਹਦੇ ਨਾਲ ਅਸੀਂ ਬਿਹੇਵ ਕਿੱਦਾਂ ਕਰਨਾ। ਇਹ ਨਹੀਂ ਹੈ ਕਿ ਚੱਕ ਕੇ ਉਹਨਾਂ ਦੇ ਪੱਥਰ ਮਾਰਨੇ ਸ਼ੁਰੂ ਕਰ ਦਿਓ, ਡੰਡੇ ਮਾਰਨੇ ਸ਼ੁਰੂ ਕਰ ਦਿਓ, ਲੱਤਾਂ ਮਾਰਨੀਆਂ ਸ਼ੁਰੂ ਕਰ ਦਿਓ।
ਇਹ ਭਾਵਨਾ ਜਿਹੜੀ ਹੈ ਤੁਹਾਡੇ ਵਿੱਚ ਕਦੋਂ ਤੋਂ ਆਈ ਤੇ ਕਿੱਦਾਂ ਆਈ ਇਹ?
ਮੈਂ 3 ਸਾਲ ਤੋਂ ਕਰ ਰਿਹਾ ਜੀ ਇਹ, ਠੀਕ ਹੈ ਜੀ। ਮੈਂ ਨਾ ਸ਼ੁਰੂ ਦੇ ਵਿੱਚ ਡੌਗਸ ਨੂੰ ਫੀਡਿੰਗ ਕਰਨਾ ਜਦੋਂ ਸ਼ੁਰੂ ਕੀਤਾ ਨਾ, ਮੈਂ ਇੱਕੋ ਫੀਮੇਲ ਡੌਗ ਨੂੰ ਫੀਡਿੰਗ ਕਰਦਾ ਸੀਗਾ। ਤੇ ਇੱਕ ਦਿਨ ਕੀ ਹੋਇਆ, ਉਹਦਾ ਨਾ ਫੀਮੇਲ ਡੌਗ ਦਾ ਬੱਚਾ ਸੀਗਾ ਛੋਟਾ ਜਿਹਾ ਨਾਲ, ਉਹਦਾ ਐਕਸੀਡੈਂਟ ਹੋ ਗਿਆ। ਤੇ ਉਹਦੀ ਜਿਹੜੀ ਮਦਰ ਸੀਗੀ ਨਾ, ਆਪਣੇ ਬੱਚੇ ਨੂੰ ਲੈ ਕੇ ਨਾ ਮੇਰੇ ਘਰ ਦੇ ਗੇਟ ਦੇ ਅੱਗੇ ਖੜੀ ਸੀਗੀ ਸ਼ਾਮ ਨੂੰ 9 ਵਜੇ। ਮੈਂ ਕੰਮ ਤੋਂ ਆਇਆ, ਜਿਸ ਵੇਲੇ ਮੈਂ ਦੇਖਿਆ ਉਹ ਬੱਚੇ ਦਾ ਸਾਰਾ ਲਹੂ ਲੁਹਾਨ ਮੂੰਹ ਦਾ, ਉਹਨੂੰ ਬੜੀ ਔਖੀ ਸਾਂਸ ਆ ਰਹੀ ਸੀਗੀ। ਮੈਂ ਉਹਨੂੰ ਚੁੱਕ ਕੇ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਨੇ ਤਿੰਨ ਇੰਜੈਕਸ਼ਨ ਲਗਾਏ ਤੇ ਜਦੋਂ ਮੈਂ ਵਾਪਸ ਲੈ ਕੇ ਆਇਆ ਨਾ, ਤੇ ਬੱਚਾ ਅੱਧੇ ਘੰਟੇ ਬਾਅਦ ਆਪਣੀ ਮਾਂ ਦੇ ਨਾਲ ਖੇਡਣ ਲੱਗ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਬਸ ਉਸੇ ਦਿਨ ਹੀ ਮੈਂ ਕਿਹਾ, ਮੈਨੂੰ ਕੋਈ ਵੀ ਡੌਗ ਏਦਾਂ ਦਾ ਮਿਲੇਗਾ ਨਾ ਤੇ ਮੈਂ ਉਹਦੀ ਹੈਲਪ ਜ਼ਰੂਰ ਕਰਾਂਗਾ।
ਹੋਰ ਜਿਹੜੇ ਲੋਕੀ ਇਸ ਟਾਈਮ ਤੁਹਾਡਾ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਇਹੀ ਆ ਕਿ ਜਿਸ ਤਰ੍ਹਾਂ ਅਸੀਂ ਡੌਗਸ ਦੀ ਸੇਵਾ ਕਰ ਰਹੇ ਹਾਂ, ਤੁਸੀਂ ਜੇ ਕੁਝ ਨਹੀਂ ਕਰ ਸਕਦੇ, ਐਟ ਲੀਸਟ ਡੌਗਸ ਨੂੰ ਮਾਰੋ ਨਾ, ਠੀਕ ਹੈ। ਜੇ ਫੀਡਿੰਗ ਤੁਸੀਂ ਨਹੀਂ ਕਰ ਸਕਦੇ ਤੇ ਡੌਗਸ ਨੂੰ ਤੁਸੀਂ ਪਰੇਸ਼ਾਨ ਨਾ ਕਰੋ। ਜੇ ਤੁਸੀਂ ਕੁਝ ਨਹੀਂ ਕਰ ਸਕਦੇ ਤੇ ਪਰੇਸ਼ਾਨ ਨਾ ਕਰੋ ਡੌਗ।